ਕੰਗਣਾ ਰੌਣਾਂ ਉਹਦੀ ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ ਉਸ ਦੇ ਸਬੰਧ ਦੇ ਵਿੱਚ ਨਹਿਿੰਗ ਸਿੰਘ ਕਾਫੀ ਗਰਮ ਦਿਖਾਈ ਦੇ ਰਹੇ ਨੇ ਉਹਨਾਂ ਨੇ ਕਿਹਾ ਕਿ ਕੰਗਣਾ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਬੋਲਦੀ ਆਈ ਹੈ ਤੇ ਹੁਣ ਇਸ ਫਿਲਮ ਦੇ ਵਿੱਚ ਵੀ ਸਿੱਖਾਂ ਦੇ کردار ਦੇ ਬਿਲਕੁਲ ਉਲਟ ਦਿਖਾਇਆ ਗਿਆ ਹੈ ਜੇ ਇਹ ਫਿਲਮ ਇਸੇ ਤਰ੍ਹਾਂ ਰਿਲੀਜ਼ ਕਰ ਦਿੱਤੀ ਗਈ ਇਸ ਵਿੱਚੋਂ ਨਾ ਤਰਾਜਯੋਗ ਸੀਨ ਕੱਟੇ ਗਏ ਤਾਂ ਅਸੀਂ ਸਿਨੇਮਾ ਘਰਾਂ ਦੇ ਬਾਹਰ ਬੈਠ ਜਾਵਾਂਗੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਹਮੇਸ਼ਾ ਹੀ ਜਿਹੜਾ ਵਾ ਕੁਝ ਲੋਕਾਂ ਦੇ ਵੱਲੋਂ ਇਹ ਕੁਸ਼ਣ ਕੀਤੀ ਜਾਂਦੀ ਹੈ ਇੰਡੀਆ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਹਿੱਦ ਜਿਹੜੇ ਉਹ ਵਲੁੰਧਲੇ ਜਾਣ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਮਨਾਂ ਦੇ ਉੱਤੇ ਕੋਈ ਨਾ ਕੋਈ ਛੱਟ ਮਾਰੀ ਜਾਂਦੀ ਹੈ ਭਾਵੇਂ ਕਿ ਉਹ ਸਾਡੇ ਗੁਰੂ ਸਾਹਿਬਾਨ ਦੀ ਬਾਰ ਬਾਰ ਹੋਈ ਬੇਦਬੀ ਜਾਂ ਸਾਡੇ ਪੰਥ ਦੇ ਜਿਹੜੇ ਸ਼ਹੀਦ ਨੇ ਜਿਨ੍ਹਾਂ ਨੇ ਪੰਥ ਦੇ ਲਈ ਆਪਣੇ ਸਿਰ ਦੇ ਦਿੱਤੇ ਨੇ ਉਹਨਾਂ ਦਾ ਨਰਾਦਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਜਿਵੇਂ ਕਿ ਹੁਣ ਕੰਗਣਾ ਨੌਤ ਨਾਂ ਦੀ ਜਿਹੜੀ ਹੀਰੋਇਨ ਹੈ ਜਿਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਹੋਰੋਂ ਦੀ ਚਿਹਰਾ ਉਹ ਦਿਖਾਇਆ ਪੰਜਾਬ ਨੂੰ ਦੀ ਚਿਹਰਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਦੀ ਕੋਈ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਮ ਹੇਠ ਬਣਾਈ ਗਈ ਆ ਜਿਹਦੇ ਵਿੱਚ ਸੰਤ ਕਾਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਬਾਪੁਰਖਾਂ ਦਾ ਰੋਲ ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਅੱਤਵਾਦੀ ਬਣਾਉ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸੰਤ ਬੜੇ ਗਲਤ ਸੀਗੇ ਸੰਤਾ ਦੇ ਵਰਤਾਰੇ ਜਿਹੜਾ ਵਰਤਿਆ ਜਦੋਂ ਸਨ ਜੂਨ 1984 ਦੇ ਵਿੱਚ ਸਸ਼ਕਤ ਨਸੀਰਬਾਦ ਸਾਹਿਬ ਜੀ ਦੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਉੱਥੋਂ ਅੱਤਵਾਦੀ ਕਿੱਢਣ ਵਾਸਤੇ ਉਹ ਹਮਲਾ ਇਸ ਤਰ੍ਹਾਂ ਕਰਨ ਦੀ ਵੱਲੋਂ ਕੀਤਾ ਗਿਆ ਇਹ ਦਿਖਾਉਣ ਦੀ ਨਵੀਂ ਪੀੜੇ ਮਨ ਚ ਪਾਉਣ ਦੀ ਕੋਸ਼ਿਸ਼ ਕੀਤੀ ਜਦ ਕੇ ਹੈਂਦਾ ਕੋ ਮੰਦ ਦੇ ਵੱਲੋਂ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਹ ਸਿਰਫ ਜੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ ਉਹ ਕੋਈ ਕੌਮ ਦੇ ਉੱਤੇ ਹਮਲਾ ਸੀ ਸਾਰੀ ਸਿੱਖ ਕੌਮ ਜਿਹੜੀ ਗੁਰੂਆਂ ਸਾਹਿਬ ਤੇ ਬਾਦਸ਼ਾਹ ਨੂੰ ਸਮਰਪਿਤ ਆ ਉਹਨਾਂ ਦੇ ਹਿਰਦਿਆਂ ਦੇ ਉੱਤੇ ਹਮਲਾ ਸੀ ਉਹਨਾਂ ਦੀਆਂ ਭਾਵਨਾਵਾਂ 'ਤੇ ਹਮਲਾ ਸੀ ਸੋ ਸੰਗ ਕੈਰੀ ਜਗਨ ਸਿੰਘ ਖਾਲਸਾ ਪੰਡਵਾ ਨੇ ਆਪਣੇ ਯੋਧੇ ਦੇ ਜ਼ਮੀਰ 'ਤੇ ਜੰਗ ਲੜਦੇ ਹੋਏ ਹਿੰਦ ਹਕੂਮਤ ਨੂੰ ਦੱਸਿਆ ਸੀ ਕਿ ਆਪਣੇ ਪਵਿੱਤਰ ਸਥਾਨਾਂ ਦੀ ਅਜਮਦੇ ਵਾਸਤੇ ਹਮੇਸ਼ਾ ਜਿਹੜੇ ਸਿੱਖ ਨੇ ਉਸੇ ਦੇ ਇਨਤਿਆਰ ਬਖਤਿਆਰ ਨੇ ਸੋ ਜਿਹੜੀ ਇਹ ਫਿਲਮ ਆ ਬਿਨਾਂ ਦੇਰੀ ਕੀਤੇ ਆ ਸਰਕਾਰ ਨੂੰ ਇਹ ਚਾਹੀਦਾ ਕਿ ਇੱਥੇ ਰੋਕ ਲਾਈ ਜਾਵੇ ਕਿਉਂਕਿ ਇਹ ਫਿਲਮ ਜਿਹੜੀ ਆ ਇਹਨੇ ਪੰਜਾਬ ਦੇ ਜਿਹੜੇ ਸ਼ਾਂਤ ਮਾਹੌਲ ਆ ਪੰਜਾਬ ਦਾ ਉਹਨੂੰ ਅੱਗ ਲਾਉਣੀ ਆ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਖਰਾਬ ਕਰਨਾ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਸਿੱਖ ਹੋਣਾਂ ਦੇ ਨਾਤੇ ਜਿੱਥੇ ਆਪਣੇ ਪੂਰੇ ਪੰਥ ਨੂੰ ਜੀ ਆਪੀਂ ਤੇ ਬੇਨਤੀ ਕਰਦੇ ਆਂ ਕਿ ਜਲਦੀ ਤੋਂ ਜਲਦੀ ਸਾਰੀ ਕੌਮ ਇਕਮੁੱਠ ਹੋ ਕਰਕੇ ਇਸ ਫਿਲਮ ਦਾ ਵਿਰੋਧ ਕਰੇ ਹਰ ਤਰੀਕੇ ਨਾਲ ਜਿਵੇਂ ਉਹ ਕਰ ਸਕਦੀ ਆਂ ਦੂਸਰੀ ਗੱਲ ਰਹੀ ਫਿਲਮ ਲੱਗਣ ਦੀ ਅਸੀਂ ਤਾਂ ਪਹਿਲਾਂ ਪ੍ਰੇਮ ਪਿਆ ਸਦਕਾਰਨਾਂ ਬੇਨਤੀ ਹੀ ਕਰਾਂਗੇ ਵੀ ਬਿਨਾ ਦੇਰੀ ਕੀਤੇ ਸਰਕਾਰ ਨੇ ਫਿਲਮਾਂ ਨੂੰ ਬੰਦ ਕਰੇ ਇੱਥੇ ਰੋਕ ਲਾਵੇ ਜੇਕਰ ਇਹ ਫਿਲਮ ਪੰਜਾਬ ਕਿਤੇ ਲੱਗਦੀ ਆ ਤੇ ਗੁਰੂ ਕਿਰਪਾ ਕਰੇ ਸਾਡੇ ਕੋਲੋਂ ਜਿਵੇਂ ਮਹਾਰਾਜ ਪਹਿਲਾਂ ਸਵਾਵਾਂ ਲੈਂਦੇ ਰਹੇ ਨੇ ਕਿ ਸਾਨੂੰ ਫਿਰ ਜਿਹੜਾ ਉਹ ਮਜਬੂਰ ਨਾ ਆਪ ਜਾ ਕੇ ਸਿਨੇਮਾ ਦੇ ਵਿੱਚੋਂ ਇਹ ਫਿਲਮ ਜਿਹੜੀ ਆ ਉਹ ਬੰਦ ਕਰਵਾਉਣੀ ਪਊਗੀ ਅਸੀਂ ਨਹੀਂ ਚਾਹੁੰਦੇ ਕਿ ਲਾ ਇਨ ਆਰਡਰ ਵਿਗੜੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਲਾ ਇਨ ਆਰਡਰ ਨੂੰ ਮੰਨਤੇ ਰੱਖਣ ਦੇ ਵਾਸਤੇ ਇਹ ਜਿਹੜੇ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਸ਼ਰਾਰਤਾਂ ਦਾ ਮੂੰਹ ਤੁਰ ਜਵਾਬ ਦਿੱਤਾ ਜਾਵੇ ਤੇ ਇਹਨਾਂ ਲੋਕਾਂ ਨੂੰ ਜਿਹੜੀ ਨੱਖ ਪਾਈ ਜਾਵੇ ਤੇ ਜਿਹੜੀ ਫਿਲਮਾਂ ਖਾਸ ਕਰਕੇ ਅਮਰਜੈਂਸੀ ਇਹਦੇ ਬਿਨਾਂ ਜਿਹੜੀ ਕੀਤਾ ਰੋਗ ਲਾ ਕੇ ਇਹਨੂੰ ਬੈਨ ਕੀਤਾ ਜਾਵੇ ਜੇਕਰ ਤਾਂ ਸਾਡੇ ਕਿਸੇ ਯੋਧੇ ਦੀ ਫਿਲਮ ਬਲਕੇ ਹੁੰਦੀ ਆ ਉਹਨਾਂ ਵਾਸਤੇ ਤਾਂ ਬਹੁਤ ਜਲਦੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ ਬੈਨ ਲੱਗਣੇ ਸ਼ੁਰੂ ਹੋਏ ਨੇ ਜਿਵੇਂ ਕਿ ਭਾਈ ਤਾਲੜਾ ਦੇ ਜੀਵਨ ਉੱਤੇ ਇੱਕ ਫਿਲਮ ਜਿਹੜੀ ਆ ਉਹ ਲੰਘੇ ਦਿਨ ਪਤਾ ਲੱਗਾ ਕਿ ਦਲਜੀਤ ਜਿਹੜਾ ਮੁੰਡਾ ਐਕਟਰ ਆ ਉਹਨਾਂ ਵੱਲੋਂ ਬਣਾਈ ਗਈ ਉਹ ਬੈਨ ਹੋ ਗਈ ਆ ਉਹ ਤੇ ਲਾ ਉਹ ਲੱਗ ਨਹੀਂ ਰਹੀ ਕੋਨੇ ਜਰ ਕੇ ਪਾਈਖਾਲਾ ਦੇ ਜਿਹੜੇ ਨੇ ਇੱਕੋ ਮਨੁੱਖਤਾ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਸਨ ਉਹ ਤਾਂ ਕਿਤੇ ਵੀ ਲੜ ਨਹੀਂ ਸੀ ਰਹੇ ਉਹਨਾਂ ਦੇ ਕੋਲ ਹਥਿਆਰ ਨਹੀਂ ਸੀ ਚੁੱਕਿਆ ਬਲਕਿ ਉਹਨਾਂ ਤਾਂ ਨਿਰਦੋਸ਼ ਜਨਕੀਆਂ ਗਈਆਂ ਸੀ ਉਹਨਾਂ ਦਾ ਪੱਖ ਜਿਹੜਾ ਰੱਖਿਆ ਸੰਗਤ ਸਾਹਮਣੇ ਪਰ ਉਹ ਫਿਲਮ ਜਿਹੜੀ ਉਹ ਬੈਨ ਹੋ ਜਾਂਦੀ ਆ ਤੇ ਜਿਹੜੀ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਦੱਸੌਂਦੀ ਆ ਸਾਡੇ ਸ਼ਹੀਦਾਂ ਦਾ 네ਗੇਟਿਵ ਕਿਰਦਾਰ ਦੱਸੌਂਦੀ ਆ ਉਹ ਫਿਲਮਾਂ ਲੱਗਣ ਵਾਸਤੇ ਸੈਂਸਰ ਜਿਹੜਾ ਉਹ ਪਰਮਿਸ਼ਨ ਦੇ ਦਿੰਦਾ ਵਾ ਸਰਕਾਰਾਂ ਪਰਮਿਸ਼ਨ ਦੇ ਦਿੱਤੀਆਂ ਜਿਹੜਾ ਕਿ ਬੜਾ ਮੰਦ ਭਾਗਾ ਇਹ ਲੱਗਦਾ ਸੀ ਮੀਤ ਕਰਦੇ ਆ ਜਿਹੜੇ ਕਾਲ ਤੱਕ ਸਾਹਿਬ ਨੇ ਜੈਦਾ ਸਾਹਿਬਾਨ ਨੂੰ ਸਾਡੀਆਂ ਸਿੱਖ ਸੰਸਥਾਵਾਂ ਨੂੰ ਬਿਨਾਂ ਦੇਰੀ ਕੀਤੇ ਆ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਸਰਕਾਰ ਨਾਲ ਰابطਾ ਕੰਮ ਕਰਕੇ ਤੇ ਫਿਰ ਉਹਨੂੰ ਬੈਂਕਰਾਉਨ ਤਾਂ ਕਿ ਜਿਹੜਾ ਪੰਜਾਬ ਦਾ ਮਾؤول ਆ ਉਹ ਸ਼ਾਂਤ